ਟਰੈਕਟਰ ਦੇ ਨੇ ਲੱਗਣ ਨਾ ਉੱਤੇ ਨਾ ਲੱਗਣ।
ਲੈਂਦੇ ਆਪਾਂ ਪਟੇ ਨਵੇਂ ਜਿੰਮੀ ਤੇ ਪਾਬਲੋ ਦੇ ਆ ਗਏ ਪੂਰੇ ਨਾ ਵਧੀਆ। ਦਵਾਈ ਪਾ ਦੇ ਉਹਨੂੰ ਪਰਲੇ ਨੂੰ। ਅੱਜ ਡੀ ਫਾਰਮਿੰਗ ਇੱਕ ਗੋਲੀ ਪਾਉਣੀ ਆ। ਡੀ ਵਾਰਮਿੰਗ ਕਿ ਡੀ ਫਾਰਮਿੰਗ ਹੁੰਦਾ ਹੁਣ ਇਹ ਨਹੀਂ ਪਤਾ ਯਾਰ। ਕੀੜਿਆਂ ਵਾਲੀ ਗੋਲੀ ਦੇ। ਟਰੈਕਟਰਾਂ ਦੀ ਧੋਆ ਧਵਾਈ। ਉਹ ਟਰੈਕਟਰਾਂ ਨੂੰ ਗਰੀਸ ਮਾਰੋ ਜੋਬਨ ਅੱਜ ਓਏ। ਸਾਰੇ ਟਰੈਕਟਰ ਵਾਸ਼ ਕਰਕੇ ਅੱਜ ਜੀਪ ਵੀ ਧੋਣੀ ਆ। ਸਾਰਾ ਕੁਝ ਧੋ ਧਾ ਕੇ ਤੇ ਗਰੀਸ ਮਾਰਦੇ ਆ ਅੱਜ ਤੇ ਜੀਪ ਦੀਆਂ ਬ੍ਰੇਕਾਂ ਚੈੱਕ ਕਰਦੇ ਆ ਜੇ ਟਾਈਮ ਲੱਗਾ ਤੇ ਜੇ ਕਿਸੇ ਬੰਨੇ ਨਾ ਜਾਣਾ ਆ। ਹੁਣ ਉਹ ਕੁੱਤੇ ਬਾਹਰ ਬੰਨ੍ਹ ਕੇ ਤੇ ਇਹਨਾਂ ਨੂੰ ਧੁੱਪੇ ਅੱਜ ਬੋਰੀਆਂ ਸੁੱਟ ਦਿੰਨੇ ਆ ਸਾਰੀ ਦਿਹਾੜੀ, ਨਾਲੇ ਪਿੰਜਰਾ ਸੁੱਕ ਜੂਗਾ। ਮੀਂਹ ਕਾਫੀ ਪੈ ਗਿਆ ਵੈਸੇ। ਹੁਣ ਮਹਾਰਾਜ ਮੀਂਹ ਨਾ ਪਵੇ, ਠੰਡ ਜਿੰਨੀ ਮਰਜ਼ੀ ਕਰਦੀ। ਆਜ ਵੀ ਖਤਮ।
ਲੈ ਸੈੱਟ ਹੈ। ਕਿਉਂ ਖਤਮ?
ਇਹ ਨਿਕਾਲ ਲਿਆ ਅੱਜ ਮੋਹਨ ਆਪਾਂ। ਕੀ ਆਏ
ये दिलों की धड़कन है, दिलों की धड़कन।
ਹੈ? ਖਤਮ ਹੋ ਗਿਆ ਨਾ ਇਹ?
नहीं।
ਨਹੀਂ।
ਨਹੀਂ ਖਤਮ ਆ ਯਾਰ।
ਨਾ ਨਾ ਨਾ।
ਮੈਂ ਤੇ ਉਦਣ ਦਾ ਵੇਖਿਆ ਨਹੀਂ, ਉਹ ਟਰੈਕਟਰ ਚੱਲਣ ਡਿਆ। ਤੇ ਅੱਜ ਅਸੀਂ ਲਾਉਣ ਲੱਗੇ ਪਾਰ। ਕਿਹੜਾ ਜਾਣਾ ਪਾਰ?
ਲਾਓ ਤੁਸੀਂ ਅੱਜ।
ਅੱਛਾ, ਪਿੰਡ ਚੱਲੇ ਹੁਣ ਤੇ ਡੱਕ ਧੋ ਕੇ ਜਾਣਾ ਈ।
ਡੱਕ ਵਾਲੇ ਧੋਣਾ ਮੋਹਨ ਨੇ ਟਰੈਕਟਰ।
ਜੋ ਮਰਜੀ, ਇਹ ਨਹੀਂ ਮੋਹਨ ਪਹਿਲਾਂ ਧੋਲਾ, ਮੁੜ ਕੇ ਤੇਰੇ ਤੋਂ ਧਵਾਉਣੇ ਹੀ ਇਹ।
ਠੀਕ ਹੈ।
ਕਿਹੜਾ ਡੱਕ? ਓਏ ਥੱਲੇ ਓ ਯਾਰ, ਉਹ ਪਾਣੀ ਨਾਲ ਜਾਣਾ ਵਾ।
ਉਹ ਜਿਹੜਾ ਧੋਣ ਵਾਲਾ ਸਫਾਈ ਕੀਤੀ ਸਾਰੀ। ਉਹ ਰੋਟੀ ਬਣਾ ਲਾ ਓਏ। ਹੁਣ ਅਸੀਂ ਚੱਲੇ ਪਾਰ। ਤੂੰ ਜਾਣਾ ਪਾਰ ਕਿ ਨਹੀਂ?
ਨਹੀਂ।
ਕਿਉਂ?
ਹੱਥ ਖੜੇ ਕਰਦੇ ਏਦਾਂ।
ਇੱਧਰ ਟਰੈਕਟਰ ਤੋਨੇ।
ਐ ਕਰਦੇ ਆ। ਹੱਥ ਖੜੇ ਕਰਦੇ।
ਟਰੈਕਟਰ ਧੋ ਕੇ ਗਰੀਸ ਮਾਰਨੀ ਆ ਤੂੰ ਚੰਗਾ। ਸਾਰੇ ਟਰੈਕਟਰ ਲਿਸ਼ਕਾ ਦੇ, ਉਹ ਟਰਬੋ ਸਾਰੇ ਹੀ, ਟੋਟਲ ਕੋਈ ਨਹੀਂ ਰਹਿਣਾ ਚਾਹੀਦਾ ਅੱਜ। ਧੋ ਕੇ ਗਰੀਸ ਤੇ ਦੂਜਾ ਪੁੱਤਰ ਜੀ ਉਹ ਪਾ ਲਿਆ ਆਪਣਾ ਰੋਟੀ ਪਾ ਲਓ ਰੋਟੀ। ਤੇ ਜੇ ਮੀਂਹ ਮੂੰਹ ਆਇਆ ਕੁੱਤੇ ਅੰਦਰ ਕਰਨੀ।
ਆਹੋ। ਆ ਪਾਰ ਕਰਨ ਲੱਗੇ ਵੀ।
ਓਏ ਉਧਰੋਂ ਉਹਨੇ ਕਬੂਤਰ ਲਿਆਉਣੇ ਯਾਰ।
ਯਾਰ ਕੀ ਲਾਈਏ, ਜਾਲੀ ਕਿਹੜੀ ਲਾਈਏ
ਕੀ ਕਰਨਾ ਇਹਨੂੰ?
ਜਾਂ ਸਪੀਕਰ ਲਾਇਆ ਜੀ ਕੋਈ।
ਕਿਉਂ?
ਉਹ ਅਸੀਂ ਕਬੂਤਰੀ ਰੱਖ ਲੈਣਾ।
ਇਹਦੇ 'ਚ ਰੱਖ ਲਾਂਗੇ ਯਾਰ। ਨ- ਚੱਲ ਉੱਥੇ ਹੈਗੇ ਹੀ ਆ ਤੇਰਾ ਪੇਟੀਆਂ ਦੂਜੀਆਂ। ਆਪਾਂ ਪੁੱਤ ਪਾਰ, ਆਪਾਂ ਪਾਰ ਜਾਣਾ ਵਾ। ਚਾਹ ਪਿਆ ਦੇ ਸਾਰਿਆਂ ਨੂੰ। ਆਹੋ, ਇਹ ਇੱਥੇ ਟਰੈ ਮੈਗੀ ਟਰੈਕਟਰ ਧੋਊ ਨਾਲ ਤੇ ਗਰੀਸ ਮਾਰੂਗਾ।
ਇੱਦਾਂ ਸਾਰੇ ਧੋ ਕੇ ਅੱਜ ਵਿਹਲੇ ਹੈਗੇ, ਗਰੀਸ ਮਾਰਦੇ ਸਾਰੇ ਟਰੈਕਟਰਾਂ ਨੂੰ ਤੇ ਬਾਕੀ ਜਿੱਦਾਂ ਜਿੱਦਾਂ ਵੀ ਹੋਇਆ ਕੰਮ। ਸਰ ਜੀ ਅਸੀਂ ਪਾਰ ਚੱਲੇ ਹਾਂ ਗੇੜਾ ਮਾਰਨ। ਚਲਾਉਣਾ ਬੰਦਾ ਐ ਬੈਲੈਂਸ ਚ ਬਣਾ ਕੇ ਰੱਖਦਾ ਵਾ। ਹੁਣ ਅੱਜ ਪਾਰ ਗੇੜਾ, ਆਫ ਰੋਡਿੰਗ ਜੀਪ ਸਟਾਰਟ ਹੋ ਗਈ ਆਪਣੀ। ਇਹ ਜਾਂਦੀ ਕਰਮਾਂ ਵਾਲੀ, ਇਹਨੂੰ ਉਹਦਾ ਡਰ ਡੁੱਕਰ ਨਹੀਂ ਕਿਸੇ ਦਾ ਹੈਗਾ।
ਹਾਂ।
ਆ ਐ ਨੂੰ ਬਣਾਈ ਬਣਾਈ ਜਾਂਦੀ ਆਲਤੀ ਵੀ ਮਹਿੰਗੀ ਸਾਰਿਆਂ ਦੀ, ਪਰਲੇ ਬੰਨੇ ਹੱਥ ਫੜ ਕੇ। ਨਹੀਂ ਤੇ ਬੜੇ ਤੇ ਬੜੇ ਤੈਨੂੰ ਮੈਂ ਕੱਲ ਵੀ ਦੱਸਿਆ, ਆਪਣੇ ਰਮਲਿਆਂ ਦਾ ਰਾਮ ਸਿਆਣਾ ਹੁੰਦਾ।
ਕੱਲ ਕੱਲ ਹੀ ਜਲਵੇ ਵੇਖੇ ਆ।
ਮੁੜ ਕੇ ਜਦੋਂ ਉਹਨੂੰ ਪਤਾ ਲੱਗਾ ਫਿਰ ਕੀ ਕਰਦਾ ਇਹ?
ਹਾਂ।
ਆਪ ਨਹੀਂ ਦੱਸੀ ਜਾਂਦਾ ਕਿਸੇ ਨੂੰ, ਜੇ ਉਹਨੂੰ ਪਤਾ ਲੱਗੇ ਫਿਰ ਵਧੀਆ ਲੱਗਦਾ।
ਹਾਂ।
ਪਾਉਸ ਕਰਦਾ ਇਹ ਕਿੰਨਾ ਨਹੀਂ ਲੱਗਦਾ।
ਹਾਂ।
ਆ ਤੇਰਾ ਮੈਂ ਕਰਾਣਾ ਇਹ ਤੇਰਾ। ਇਹ ਰਾਣੀ ਗੱਡੀ ਆ ਆਪਣੀ। ਆ ਬਾਵਾਂ ਹੀ ਨਾ ਮੇਰੀਆਂ ਅੜਾ ਦੀ ਵਿੱਚ ਨਾ, ਰਾਣੀ ਗੱਡੀ ਪਈ ਤੇ ਪਈ ਹੋਵੇ। ਤੂੰ ਬੈਠਾ ਗਲਤ ਹੈ ਨਾ, ਪਤਲਾ ਬੰਦਾ ਇੱਧਰ ਭਾਈ ਜਾਂਦਾ।
ਹਾਂ।
ਮਿੱਠੂ ਨੂੰ ਪਤਾ ਜੇ ਮੁੱਦੀ ਮੱਦੀ ਵੱਜ ਗਈ ਮੈਂ ਪਰਲੇ ਬੰਨੇ ਡਿੱਗਣਾ ਸੌਖਾ ਹੋਊ। ਇੰਨਾ ਨੀ ਪਤਾ ਕੀ ਪਤਾ ਮੈਂ ਉੱਧਰ ਨੂੰ ਨਹੀਂ ਮਾਰਨੀ ਮੁੱਦੀ ਤੇ ਤੇਰੇ ਉੱਤੇ ਨਹੀਂ ਡਿੱਗਣਾ।
ਚਾਚਾ ਸ਼ੀਸ਼ਾ ਭੰਨ ਕੇ ਨਿਕਲ ਗਿਆ ਸੀ, ਆਪਣਾ ਸ਼ੀਸ਼ਾ ਨਹੀਂ ਭੱਜਣਾ ਆਪਾਂ।
ਚਾਚੇ ਦਾ ਹੱਥ ਕਿੱਡਾ ਵੱਡਾ ਦਾ, ਚਾਚੇ ਦਾ ਜਿੱਡਾ ਹੱਥ ਹੁੰਦਾ ਦਾ ਆਪਣਾ ਤਿੰਨਾਂ ਦਾ ਹੱਥ ਨਹੀਂ ਲੱਤ ਵੀ ਨਹੀਂ ਵੱਜਣੀ ਭੈਣ ਚੋਦ।
ਆਹੋ।
ਫਿਰ ਵਾਲੇ ਲੱਗ ਕੋਈ ਨਹੀਂ ਹੋਇਆ ਵੇ ਹਣਾ ਉਤਰਾ ਹੀ ਵੇਖ ਆਈ ਬੜੇ ਇਹਨੇ ਕਾਰਨਾਮੇ ਕੀਤੇ ਗੱਡੀ ਦੇ। ਅੱਜ ਅਸੀਂ ਪਾਰ ਗੇੜਾ ਕੱਢਣ ਚੱਲੇ ਆ ਤੇ ਨਾਲੇ ਕੀ ਲੈਣ ਚੱਲੇ? ਕਬੂਤਰ।
ਕਬੂਤਰ।
ਜੋਬਨ ਨੇ ਕਬੂਤਰ ਰੱਖੇ, ਉਹ ਭਲਾ ਗੱਡੀ ਚੜੇ ਹੁਣ ਸਾਰੇ ਹੀ। ਮੀਂਹ ਦੇ ਵਿੱਚ ਸਾਰਾ ਮੀਂਹ ਉਹਨਾਂ ਦੇ ਵਿਚਾਰਿਆਂ ਦੇ ਉੱਤੇ ਪਿਆ ਹੀ ਆ।
ਮਰ ਗਏ ਹੋਣੇ ਬੱਚੇ, ਬੱਚੇ ਮਰ ਗਏ ਹੋਣੇ।
ਹੈਂ? ਬੱਚੇ ਮਰ ਗਏ ਹੋਣੇ ਓਏ, ਪਰ ਰਜਾਈ ਪਾਈ ਨਾ ਤੇ ਫੇਰ ਤੇ ਚੱਲ ਕੋਈ ਨੀ, ਪਰ ਝੜੀ ਬੜੀ ਲੰਗੀ ਆ।
ਹਾਂ।
ਜਿਹੜਾ ਕੱਢਤੇ ਬੱਚੇ ਨਿਕਲ ਗਏ।
ਹਾਂ।
ਕੀ ਕਹਿੰਦਾ ਹੁਣ? ਇਹ ਆਪਣੇ ਮੰਡ ਦੇ ਰਸਤੇ ਤੇ ਮੀਂਹ ਪਿਆ ਕੱਲ ਕਾਫੀ ਤੇ ਹੁਣ ਠੀਕ ਨਹੀਂ ਪੈਲੀ ਇਹਦੇ ਚ ਪਾਣੀ ਥੱਲੇ ਜੀਪ ਦਾ ਨਹੀਂ ਆ। ਇੱਥੇ ਕਿਤੇ ਰੇਤ ਪਾਈ ਆ, ਏਦਾਂ ਹੋਵੇ ਤੇ ਫਿਰ ਤੇ ਕੋਈ ਗੱਲ ਨਹੀਂ। ਪਾਉਸ ਕਰਦਾ ਕਰੋ ਨਹੀਂ ਕਰ। ਹੁਣ ਚਲੇ ਚੱਲੇ ਦਰਿਆ ਤੋਂ ਪਾਰ ਅਸੀਂ।
ਆ ਗਿਆ ਵਾ।
ਫੋ ਲਓ ਜੀ, ਆਪਾਂ ਮਾਰਦੇ ਸਾਰੇ ਚਾਰ ਚੁਫੇਰੇ ਗੇੜਾ, ਤਿੰਨ ਜਣੇ ਅੱਜ ਆਏ ਸੀ।
ਤਾਈਓ ਆਪਣਾ ਮੁੜ ਕੇ ਹੋ ਜਾਂਦਾ ਕੰਮ ਖਰਾਬ ਕੇ। ਆਪਣੀ ਪਾਰ ਵਾਲੀ ਕਣਕ ਰਾਤ ਖੁਦ ਪੈ ਗਈ ਆ।
ਹੈਲੋ। ਨਾਲੀ ਆ ਉਹ ਥੱਲੇ ਡਿੱਗੀ ਫਿਰਦੀ।
ਚਲੋ ਜੀ, ਕਿਰਪਾ ਮਾਲਕ ਦੀ, ਪਹੁੰਚ ਕੇ ਦਰਿਆ ਤੋਂ ਪਾਰ ਆਪਾਂ। ਚਲੋ ਆਪਾਂ ਕਰ ਜਾਂਦੇ ਅੰਦਰ ਅੱਜ ਨੂੰ। ਬੰਦੇ ਦੇ ਕਿਹੜੇ ਕੰਮ ਤੇ ਹੋਏ, ਖੁੱਡੇ ਖੁੱਡੇ ਖੁੱਡੇ। ਵੇਲਾ ਕੁਦਰਤੀ ਰੰਗ ਨਾ।
ਬੜਾ ਭੁੱਸ ਗੰਦਾ ਕਬੂਤਰਾਂ।
ਟੌਪ ਦੇ ਡਰਾਈਵਰ ਅੱਜ ਤੇ ਖੁੱਡੇ ਖੁੱਡੇ ਕਰਦੇ ਫਿਰਦੇ। ਤਾਈਓ ਆਂਦੇ ਯਾਰ ਕਬੂਤਰ ਰੱਖਣੇ ਮਾੜੇ ਆ। ਹੁਣ ਖੁੱਡੇ ਖੁੱਡੇ ਖੁੱਡੇ।
ਅੱਛਾ, ਵੀਡੀਓ ਬਣਾਉਂਦੇ ਲੱਗਦਾ ਮੇਰੇ ਉੱਤੇ। ਚਲੋ ਚਲੋ ਪੁੱਤ, ਪਾਣੀ ਪਿਆਉਂਗਾ ਉੱਥੇ ਛੱਡ ਚ।
ਹੁਣ ਪਾਣੀ ਲਾਇਆ ਸੀ, ਪਾਣੀ ਚਲ ਇੰਨਾ ਵਾ ਸਾਡੇ ਆ ਢੰਨਾ ਢੁੰਨਾ ਹੈਗੀਆਂ ਵਾ, ਪਾਣੀ ਵੱਢਣ ਵਾਲਾ, ਸਾਰੀਆਂ ਖਾਲੀਆਂ ਖੁਲੀਆਂ ਵੱਢ ਦਾਂਗੇ, ਪਾਣੀ ਨਿਕਲ ਜੂਗਾ। ਚੱਲ ਮੀਂਹ ਮੂੰਹ ਜੇ ਜ਼ਿਆਦਾ ਪੈ ਵੀ ਜਾਵੇ ਤੇ ਆਪੇ ਢੰਨਾਂ ਨੂੰ ਨਿਕਲ ਜਾਂਦਾ। ਉੱਦਾਂ ਪਾਣੀ ਜਿਹੜਾ ਨੀਵੇਂ ਖੱਤਿਆਂ ਤੇ ਬਥੇਰਾ ਖਲੋਤਾ। ਮੈਂ ਸਵੇਰ ਦੇ ਮੁੰਡੇ ਲੱਗੇ ਖਾਲੀਆਂ ਮਾਰਨ, ਤਿੰਨੇ ਜਾਣੇ ਅਸੀਂ ਅੱਜ ਖਾਲੀਆਂ ਮਾਰਨੇ, ਬੰਦੇ ਅਸੀਂ ਥੋੜੇ ਆਏ ਤੇ ਹੁਣ ਖਾਲੀਆਂ ਮਾਰ ਕੇ ਗਾਂਹ ਦੀ ਗਾਂਹ ਤੁਰੇ ਜਾਂਦੇ ਆ। ਖਾਲੀਆਂ ਇੰਨਾ ਜ਼ਿਆਦਾ ਵੀ ਨਹੀਂ ਪਾਣੀ, ਕਿਤੇ ਨੀਵੇਂ ਨੂਵੇਂ ਥਾਵਾਂ ਤੇ ਖਲੋਤਾ ਵਾ। ਆ ਆਪਣੀ ਮੋਟਰ ਤੇ ਪਹੁੰਚ ਗਏ ਹੇਠਲੀ ਤੇ। ਓ ਵਾਹਿਗੁਰੂ, ਧੁੱਪ ਲੱਗੀ।
ਲੋ ਜੀ, ਭਾਈ ਹੁਣੀ ਅੱਜ ਗੇੜਾ ਮਾਰਨ ਦੇ ਖੁਦ ਆਪ। ਇਹਦਾ ਪਾਣੀ ਬਹੁਤ ਖੜਾ।
ਕਿੰਨੀਆਂ ਦੂਜਾ ਮਿੱਠੂ ਪਰਲੇ ਬੰਨੇ ਉਧਰਲੀਆਂ ਮਾਰ ਆਇਆ ਸਾਰੀਆਂ, ਹੁਣ ਇੱਧਰ ਤੇ ਮੈਂ ਕੱਢਤੀਆਂ। ਜੋਬਨ, ਤੂੰ ਕਿਹੜੇ ਕਿਹੜੇ ਬੰਨੇ ਆਇਆ?
ਬਾ ਉਧਰ ਜਾਣਾ ਹੁਣ।
ਮੈਂ ਇੱਧਰ ਕੱਢ ਆਇਆ ਸਾਰੀਆਂ।
ਚਲੋ ਮੇਰੇ ਪੁੱਤ ਨਾ ਘੁੰਮ ਜਾਓ ਹੁਣ ਸਾਰੇ।
ਉਹ ਨਾਲ ਨਾਲ ਤੁਰੇ ਜਾਂਦੇ ਹੁਣ ਬਾਹਰਲੀ ਤਾਂ।
ਅੱਜ ਆਪਾਂ ਬੰਦੇ ਥੋੜੇ ਆਹ ਕੱਢ ਕੇ ਨਾ ਏਰੀਆ ਆਪਾਂ ਸਾਰਾ,
ਹਾਂਜੀ,
ਹੂੰ।
ਤੇ ਫੇਰ ਜਾ ਕੇ ਗੱਫਾ ਪਾਣੀ ਛਕਣਾ ਦੇ।
ਠੀਕ ਆ।
ਚਾਹ ਜੀ ਬਣਾ ਕੇ ਪੀਨੇ ਆ, ਫੇਰ ਹੀ ਗੱਲ ਬਣਨੀ ਹੈ।
ਹੂੰ, ਕਣਕ ਚੈੱਕ ਕਰੋ ਸਾਡੀ ਤੁਸੀਂ।
ਥੋੜੀ ਸੁੰਡੀ ਨੇ ਡਾਊਨ ਕੀਤੀ।
ਕੀ ਆ ਕੋਈ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬਹੁਤ ਬਣਨੀ ਆ।
ਹਾਂ, ਕਣਕ ਵੀ ਪਾਉਣੀ ਆ।
ਹੂੰ।
ਪਰ ਮੰਡ ਦਾ ਮੌਜ ਆਪਾਂ ਹੁਣ ਸਵੇਰ ਦੇ ਲੱਗੇ ਨਾ, ਉਹਦਾ ਤੋਰਾ ਫੇਰਾ ਵੀ ਕਰ ਲਿਆ ਵਾ ਤੇ ਕੰਮ ਦੇ ਉੱਤੇ ਕੰਮ।
ਹਾਂ। ਹਾਂ।
ਉਹ ਬੰਨੇ ਬੰਨੇ ਆਇਆ ਤੂੰ ਓਏ?
ਉਹ ਵੱਡੀਆਂ ਵਾ ਸਾਰੀਆਂ।
ਨਹੀਂ, ਵੱਡੇ ਸਾਰੇ ਇਹ ਭਰੀ ਭਰੀ ਨਾ, ਵੱਡੇ ਆ ਸਾਰੇ।
ਇੱਧਰਲਾ ਆ ਵੀ ਵੱਡੇ ਸਾਰੇ।
ਹਾਂ, ਇਹਦਾ ਪਾਣੀ।
ਮਿੱਠੂ ਵੇਖ ਲਈ, ਇੱਕ ਅੱਧਾ ਮੂੰਹ ਆਇਆ ਉਹਦੇ ਓਏ,
ਹੈਂ?
ਮੂੰਹ ਡੂੰਘੇ ਕਰਨ ਵਾਲੇ ਸੀ।
ਖਾਲੀਆਂ ਦਾ ਨਜ਼ਾਰਾ ਉਹਦਾ ਵੈਸੇ ਟਾਇਰਾਂ ਦਾ ਪਾਣੀ ਇਕੱਠਾ।
ਹੈਂ? ਆਹ ਕਣਕ ਆਪਣੀ ਬਿਨਾਂ ਪਾਣੀ ਤੋਂ, ਜਿਹਨੂੰ ਪਾਣੀ ਨਹੀਂ ਲਾਇਆ ਅਜੇ, ਇਹਦੇ 'ਚ ਮੀਂਹ ਦਾ ਕੋਈ ਨਹੀਂ। ਦੇਖੋ ਬੂਟਾਂ ਨੂੰ ਮਿੱਟੀ ਚੜ੍ਹਦੀ ਕਿੰਨੀ ਕਿੰਨੀ ਜਦੋਂ ਤੁਰੀ ਦਾ ਵਾਹਨ ਦੇ ਵਿੱਚ। ਸਾਰੇ ਇੱਧਰ ਪਾਣੀ ਨਹੀਂ ਹੈਗਾ, ਜਿੱਥੇ ਥੋੜ੍ਹਾ ਪਾਣੀ ਲੱਗਾ ਨਾ ਆਪਣੇ ਇੱਧਰ ਥੋੜ੍ਹੀ ਜਿਹੀ ਸੇ ਸਲਾਬ ਕਰਕੇ ਪਾਣੀ ਜਿਹੜਾ ਵਾ ਖਲੋ ਜਾਂਦਾ ਵਾ, ਤਾਂ ਕਰਕੇ ਬੜਾ ਵੇਖ ਵੂਖ ਕੇ ਭਰੀਦਾ। ਪਹਿਲਾਂ ਇਹ ਸੁੱਕਦੀ ਸੀ ਵੀ ਜਿੱਦਾਂ ਐਂ ਲੱਗਦਾ ਸੀ ਜਿਵੇਂ ਪਾਣੀ ਮੰਗਦੀ ਹੁੰਦੀ।
ਹੁਣ
ਹੁਣ ਸ਼ਾਮਾਂ ਦਾ ਟਾਈਮ ਹੋ ਗਿਆ, ਅੱਜ ਸਾਰੇ ਖਾਲੀਆਂ ਖੁਲੀਆਂ ਮਾਰ ਕੇ ਗੇੜਾ ਗੂੜਾ ਮਾਰ ਕੇ ਤੇ ਕਣਕ ਦਾ ਅੱਗੇ ਨੂੰ ਰੋਬ ਜਿਹੜਾ ਵਧੀਆ ਬਣ ਗਿਆ। ਹੁਣ ਜਿੰਦਰੇ ਜੁੰਦਰੇ ਮਾਰ ਕੇ ਚੱਲਦੇ ਆ, ਕੈਮਰੇ ਚਾਲੂ ਆ। ਜੋਬਨ ਨੂੰ ਤੇ ਜੱਦੀ ਖੇਡ ਨੂੰ ਫੜਾਇਆ ਸੀ ਕਬੂਤਰਾਂ ਨੇ। ਹੋਰ ਸਾਰੇ ਮੇਰੇ ਵੀਰ ਠੀਕ ਠਾਕ? ਤੇ ਠੰਡ ਬਹੁਤ ਵੱਧ ਗਈ ਆ, ਹੁਣ ਬਾਰਿਸ਼ ਨਾ ਪਵੇ ਤੇ ਫੇਰ ਜਾ ਕੇ ਕੰਮ ਨਿਬੜਨਾ ਸਲਾਬੇ ਦਾ, ਨਹੀਂ ਤੇ ਇੱਦਾਂ ਹੀ ਰਹਿਣਾ। ਕਬੂਤਰ ਨੀ ਜੋਬਨ ਤੋਂ ਫੜੇ ਆ, ਕਬੂਤਰਾਂ ਨੇ ਜੱਬ ਨੂੰ ਫੜਾਇਆ ਜੋਬਨ ਨੂੰ। ਮਿਸ਼ਨ ਹੋਇਆ ਸਕਸੈਸਫੁੱਲ। ਜੋਬਨ ਨੇ ਕਬੂਤਰ ਲੈ ਫੜ। ਓਏ ਬੱਚੇ ਜੀਂਦੇ ਕਿ ਮਰੇ ਹੋਏ? ਉਹ ਕਬੂਤਰੀ ਬੱਚਿਆਂ ਦੇ ਉੱਤੇ ਬਹਾ ਸਹੀ ਓਏ।
ਬਹਿ ਜਾਣਾ ਕਬੂਤਰੀ ਨੇ।
ਉਹ ਠੰਡ ਨਾ ਨਾ ਖਰਾ
ਉਹ ਹਲੇ ਡਰਦੀ ਆ ਤੇ ਉਹਨੇ ਕਿੱਥੋਂ ਹਲੇ ਬਹਿਣਾ।
ਤੇ ਉਹ ਠੰਡ ਨਾ ਲੱਗਦੀ ਉਹ ਬੱਚਿਆਂ ਨੂੰ।
ਨਹੀਂ ਨਹੀਂ।
ਠੰਡ ਨੇ ਇੰਨੇ ਕੀ ਕਹਿਣਾ।
ਚਲੋ ਹੁਣ ਚੱਲੀਏ ਯਾਰ।
ਕੱਲ ਨੂੰ ਨਾ ਸਾਰੇ ਕਬੂਤਰਾਂ ਦੀ ਵੀਡੀਓ ਬਣਾ ਕੇ ਜਿਹੜੇ ਬੰਦੇ ਕਾਰੀਗਰ ਉਹਨਾਂ ਦੱਸਣਾ, ਆਪਾਂ ਪੁੱਛਣੇ ਕਿਹੜੀ ਕਿਹੜੀ ਨਸਲ ਦੀ ਕਿਹੜਾ।
ਇਹ ਸਾਹੀਵਾਲ ਮ- ਨਸਲ ਦੇ ਕਬੂਤਰ ਆ।
ਸ਼ਾਹੀ।
ਇੱਕ ਨੁਕਰੀ ਨਸਲ ਦੇ ਆ।
ਹਾਂ, ਇੱਕ ਮੋਰਾ ਨਸਲ ਦੇ।
ਮੋਹਰਾ ਦੇ ਵੀ ਆ, ਨੀਲੀ ਰਾਵੀ ਦੇ ਵੀ ਆ। ਇਹਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਹੋਣਾ। ਓਏ ਹੱਥ ਮਾਰ ਦੇ। ਚੱਲ।